ਭਾਗੀ ਹੋ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਸਜੇ ਹੋ। ਇਹ ਸਾਡਾ ਸੁਭਾਗ ਹੈ ਜਿੱਥੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਿੱਤਾਂ ਦਾ ਨਗਾਰਾ ਵਜਾ ਕੇ ਗਏ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਹਿਸਟਰੀ ਦੇ ਵਿੱਚ ਅਸੀਂ ਦੇਖਦੇ ਹਾਂ, ਉਹਨਾਂ ਨੂੰ ਪੰਜ ਜਰਨੈਲ ਆਏ ਬੀੜਾ ਚੁੱਕ ਕੇ ਲਾਹੌਰ ਦਰਬਾਰ ਚੋਂ ਮਾਰਨ ਵਾਸਤੇ। ਵਾਰੀ-ਵਾਰੀ ਇੱਕ ਇੱਕ ਕਰਕੇ ਜਰਨੈਲ ਆਉਂਦਾ ਸੀ ਤੇ ਜਦੋਂ ਤਿੰਨ ਜਰਨੈਲ ਮੌਤ ਦੀ ਟਿਕਟ ਲੈ ਕੇ ਗਏ ਤੇ ਫਿਰ ਦੋ ਜਰਨੈਲ ਇਕੱਠੇ ਆਏ ਸੀ। ਚਾਰ ਲੜਾਈਆਂ ਹੋਈਆਂ ਸੀ ਮਹਿਰਾਜ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਕਰਤਾਰਪੁਰ ਤੇ ਗੁਰੂ ਹਰਗੋਬਿੰਦਪੁਰ ਵਿੱਚ। ਇੱਥੇ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਦੋ ਜਰਨੈਲ ਜਿਹੜੇ ਬੀੜਾ ਚੁੱਕ ਕੇ ਆਏ ਸੀ, ਉਹ ਵੀ ਦੋਜ਼ਖ ਦੀ ਅੱਗ 'ਚ ਗਏ, ਛੇਵਾਂ ਪੈਂਡੇ ਖਾਂ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਉਹ ਚੈਲੰਜ ਪ੍ਰਵਾਨ ਕੀਤਾ ਜਹਾਂਗੀਰ ਦਾ, ਜਿਸ ਚੈਲੰਜ ਦੇ ਵਿੱਚ ਉਹਨਾਂ ਨੇ, ਉਦੋਂ ਬਾਦਸ਼ਾਹੀ ਹੁਕਮ ਹੁੰਦਾ ਸੀ, ਕੋਈ ਸਿਰ ਤੇ ਦਸਤਾਰ ਨਹੀਂ ਸਜਾਊਗਾ, ਕੋਈ ਘੋੜਸਵਾਰੀ ਨਹੀਂ ਕਰੂਗਾ, ਕੋਈ ਤਲਵਾਰ ਨਹੀਂ ਪਹਿਨੂਗਾ। ਉਸ ਸਮੇਂ ਗੁਰੂ ਸਾਹਿਬ ਜੀ ਨੇ ਤਖਤ ਨੂੰ ਹੋਂਦ ਵਿੱਚ ਲਿਆਂਦਾ ਅਕਾਲ ਪੁਰਖ ਸੱਚੇ ਵਾਹਿਗੁਰੂ ਦੇ ਨਾਂ ਤੇ। ਪਾਤਸ਼ਾਹੀ ਅਕਾਲ ਪੁਰਖ ਦੀ ਤੇ ਪੀਰ ਉਹਨਾਂ ਦਾ ਪੈਗਾਮ ਦੇਣ ਵਾਲੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਉਹ ਅਕਾਲ ਬੁੰਗਾ ਸਾਜ ਕੇ ਤੇ ਉੱਥੇ ਜਦੋਂ ਸੁਸ਼ੋਭਿਤ ਹੋਏ, ਸਭ ਤੋਂ ਪਹਿਲਾਂ ਢਾਡੀ ਕਲਾ ਨੇ ਉੱਥੋਂ ਜਨਮ ਲਿਆ। ਜਦੋਂ ਗੁਰੂ ਸਾਹਿਬ ਜੀ ਦੇ ਦਰਬਾਰ ਦੇ ਵਿੱਚ ਸੁਰ ਸਿੰਘ ਦੇ ਨੱਥਾ ਤੇ ਅਬਦੁੱਲਾ ਢਾਡੀਆਂ ਨੇ ਗੁਰੂ ਸਾਹਿਬ ਜੀ ਦੀ ਉਸਤਤ ਵਿੱਚ ਇੱਕ ਵਾਰ ਗਾਈ। ਦੋ ਤਲਵਾਰੀ ਬੱਧੀਆਂ, ਇੱਕ ਮੀਰੀ ਦੀ, ਇੱਕ ਪੀਰੀ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰੀ ਦੀ। ਹਿੰਮਤ ਬਾਹਾਂ ਕੋਟਗੜ੍ਹ ਦਰਵਾਜ਼ਾ ਬਲਖ ਬਖੀਰੀ ਦਾ। ਗੁਰੂ ਹਰਗੋਬਿੰਦ ਪਾਤਸ਼ਾਹ ਦੀ ਦਸਤਾਰ ਵੱਲ ਇਸ਼ਾਰਾ ਕਰਕੇ ਕਹਿੰਦੇ, ਪੱਗ ਤੇਰੀ ਕੀ ਜਹਾਂਗੀਰੀ ਦੀ। ਬੜਾ ਵੱਡਾ ਚੈਲੰਜ ਸੀ ਜਹਾਂਗੀਰ ਨੂੰ ਤੇ ਉਹਦੇ ਲਈ ਉਹਨੇ ਜਿਹੜਾ ਜ਼ੋਰ ਲਾਇਆ, ਗੁਰੂ ਹਰਗੋਬਿੰਦ ਪਾਤਸ਼ਾਹ ਨੇ ਲੋਹੇ ਦੇ ਚਣੇ ਚਬਾ ਕੇ ਵਾਪਸ ਭੇਜੇ, ਉਹਨਾਂ ਦੀ ਫੌਜ ਨੱਠੀ ਇੱਥੋਂ। ਇਹ ਗੁਰੂ ਹਰਗੋਬਿੰਦ ਪਾਤਸ਼ਾਹ ਦੀਆਂ ਬਰਕਤਾਂ ਹਨ, ਉਹਨਾਂ ਦੀ ਤਲਵਾਰ ਦੀਆਂ, ਮੀਰੀ ਪੀਰੀ ਦੀਆਂ। ਅੱਜ ਸਾਡੀ ਵੀ ਇਹੀ ਵੇਦਨਾ ਹੈ। ਮੈਂ ਜਿਹੜੀ ਵੇਦਨਾ ਲੈ ਕੇ ਤੁਹਾਡੇ ਕੋਲ ਪੰਜਾਬ 'ਚ ਘੁੰਮ ਰਿਹਾ ਹਾਂ, ਮੇਰੀ ਵੀ ਇਹੀ ਵੇਦਨਾ ਹੈ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਉਹ ਤਖਤ ਜਿਹੜਾ, ਉਹਦੀ ਲੋ ਘਟਦੀ ਜਾ ਰਹੀ ਹੈ। ਜਿਹੜੇ ਨਿਗੁਰੇ ਲੋਕ, ਵਪਾਰੀ ਲੋਕ, ਬੌਣੇ ਕੱਦ ਦੇ ਲੋਕ ਉੱਥੇ ਬਿਰਾਜਮਾਨ ਹੋ ਕੇ ਅਕਾਲ ਤਖਤ ਦੀ ਸ਼ੋਭਾ ਨੂੰ ਘਟਾ ਰਹੇ ਨੇ ਤੇ ਤਮਾਸ਼ਾ ਬਣਾ ਰਹੇ ਨੇ। ਇਹ ਤਕਰੀਬਨ ਇੱਕ ਹਫ਼ਤੇ ਤੋਂ ਤੁਸੀਂ ਦੇਖੋ ਜੋ ਕੁਛ ਅਕਾਲ ਤਖਤ ਤੇ ਹੋ ਰਿਹਾ ਹੈ, ਉਹ ਸਾਡੇ ਲਈ ਮਜ਼ਾਕ ਦਾ ਵਿਸ਼ਾ ਬਣਿਆ ਹੋਇਆ। ਕੀ ਕੱਢਿਆ ਇਹਨਾਂ ਨੇ, ਕੀ ਪਾਇਆ, ਲੜਾਈ ਕਾਹਦੀ ਸੀ ਤੇ ਸਿੱਟਾ ਕੀ ਨਿਕਲਿਆ। ਤੋ ਆਫਟਰ ਆਲ ਮੈਂ ਤੁਹਾਨੂੰ ਮੁੱਕ ਦੀ ਗੱਲ ਦੱਸਾਂ, ਇਹ ਪ੍ਰਕਾਸ਼ ਸਿੰਘ ਬਾਦਲ ਦਾ ਪਰਿਵਾਰ ਇੱਕੋ ਹੀ ਗੱਲ ਲਈ ਬੈਠਾ ਕਿ ਇਸ ਤਖਤ ਨੂੰ, ਇਸ ਤਖਤ ਦੀ ਦੁਰਵਰਤੋਂ ਕਰਕੇ ਤੇ ਕਿਵੇਂ ਨਾ ਕਿਵੇਂ ਉਹ ਆਪਣਾ ਖੁੱਸਿਆ ਰਾਜ ਦੁਬਾਰਾ ਵਾਪਸ ਹਾਸਲ ਕਰੇ। ਇਹ ਗੜਗੱਜ ਸਿੰਘ ਜਿਹੜੇ ਲਿਆਉਂਦੇ ਨੇ ਵਾਰੀ-ਵਾਰੀ, ਇੱਕ ਗੜਗੱਜ ਸਿੰਘ ਜਾਂਦਾ, ਦੂਜਾ ਆਉਂਦਾ। ਕਮੀਜ਼ ਦੀ ਤਰ੍ਹਾਂ ਇਹਦੇ ਬਾਪ ਨੇ ਬਦਲੇ ਤੇ ਕਮੀਜ਼ ਦੀ ਤਰ੍ਹਾਂ ਹੀ ਇਹ ਬਦਲਿਆ। ਇਹਨੂੰ ਇੰਨੀ ਸ਼ਰਮ ਨਹੀਂ ਆਉਂਦੀ ਕਿ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਤਖਤ ਆ, ਉਹਦੇ ਤਖਤ ਦੇ ਉੱਤੇ ਪੰਜ ਪ੍ਰਧਾਨੀ ਮਰਿਆਦਾ, ਜਿਹਨੂੰ ਅਸੀਂ ਕਹਿੰਦੇ ਪੰਥ ਤੇ ਗ੍ਰੰਥ ਦਾ ਸਿਧਾਂਤ ਲਾਗੂ ਆ। ਕੱਲਾ ਜਥੇਦਾਰ ਕੁਛ ਨਹੀਂ ਹੁੰਦਾ, ਜਥੇਦਾਰ ਤੇ ਇੱਕ ਬੁਲਾਰਾ ਹੈ ਪੰਜਾਂ ਸਿੱਖਾਂ ਦਾ। ਜਥੇਦਾਰ ਅਕਾਲ ਤਖਤ ਇਕੱਲੇ ਦੀ ਕੋਈ ਪੋਸਟ ਨਹੀਂ। ਇਹ ਸਾਨੂੰ ਥੋੜ੍ਹੀ ਜਿਹੀ ਜਾਣਕਾਰੀ ਦੀ ਘਾਟ ਹੋਣ ਕਰਕੇ ਇਹ ਲੋਕ, ਸਿਆਸੀ ਲੋਕ ਉਹਦਾ ਨਜਾਇਜ਼ ਫਾਇਦਾ ਉਠਾ ਰਹੇ ਨੇ। ਜਿਹੜੇ ਪੰਜ ਸਿੰਘਾਂ ਦੀ ਪੰਚਾਇਤ ਆ, ਉਹ ਦਸਮ ਪਾਤਸ਼ਾਹ ਨੇ ਪਰਖ ਲੈ ਕੇ, ਤਲਵਾਰ ਦੀ ਧਾਰ ਤੇ ਪਰਖ ਕੇ ਤਿਆਰ ਕੀਤੀ ਸੀ। ਉਹਨਾਂ ਪੰਜਾਂ ਸਿੱਖਾਂ ਦੀ ਪੰਚਾਇਤ ਨੂੰ ਹੀ ਗੁਰੂ ਖਾਲਸਾ ਕਿਹਾ ਸੀ। ਗੁਰੂ ਸਾਹਿਬ ਨੇ ਗੁਰੂ ਖਾਲਸਾ ਕਹਿ ਕੇ ਬੁਲਾਇਆ ਸੀ। ਪੁਰਾਤਨ ਕਵੀ ਜਿਹੜਾ ਸਮਕਾਲੀ ਕਵੀ ਸੀ, ਉਹ ਲਿਖਦਾ ਹੈ ਕਿ ਵਾਹਿਗੁਰੂ ਇੱਕ ਸੁਖਣ ਸੁਣਾਇਆ, ਗੁਰੂ ਖਾਲਸਾ ਨਾਮ ਧਰਾਇਆ, ਤੁਮ ਮੇਰੇ ਮੈਂ ਤੁਮਰਾ ਹੁਆ, ਤੁਮਰਾ ਹਮਰਾ ਗੁਰੂ ਨਾ ਦੂਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਜਾਂ ਸਿੱਖਾਂ ਨੂੰ ਕਿਹਾ ਸੀ, ਤੁਮ ਮੇਰੇ ਮੈਂ ਤੁਮਰਾ ਹੁਆ, ਤੁਮਰਾ ਹਮਰਾ ਗੁਰੂ ਨਾ ਦੂਆ। ਗੁਰੂ ਸਾਹਿਬ ਨੇ ਉਹਨਾਂ ਪੰਜਾਂ ਨੂੰ ਗੁਰੂ ਕਹਿ ਕੇ ਬੁਲਾਇਆ ਤੇ ਗੁਰੂ ਕਹਿ ਕੇ ਹੀ ਦੀਖਿਆ ਮੰਗੀ ਕਿ ਦਾਸ ਨੂੰ ਵੀ ਅੰਮ੍ਰਿਤ ਦੀ ਦਾਤ ਦਿਓ। ਫਿਰ ਉਹਨਾਂ ਪੰਜਾਂ ਨੇ ਕਿਹਾ ਸੀ ਕਿ ਅਸੀਂ ਸੀਸ ਦੀ ਦਾਤ, ਸੀਸ ਦੇ ਕੇ ਦਾਤ ਲਈ, ਤੁਸੀਂ ਕੀ ਲੈ ਕੇ ਆਏ ਹੋ? ਤੇ ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਸੀ ਕਿ ਮੈਂ ਸੀਸ ਨਹੀਂ ਸਰਬੰਸ ਦੇਵਾਂਗਾ। ਤੋ ਗੁਰੂ ਸਾਹਿਬ ਜੀ ਨੇ ਸਰਬੰਸ ਦਿੱਤਾ ਤਾਂ ਇਹ ਸੰਸਥਾ ਹੋਂਦ ਵਿੱਚ ਆਈ। ਉਹ ਸੰਸਥਾ ਦੀ ਮਿੱਟੀ ਪਲੀਤ ਕਰਕੇ ਰੱਖ ਦਿੱਤੀ ਇਸ ਪਰਿਵਾਰ ਨੇ। ਇਹ ਸੰਸਥਾ ਅਕਾਲ ਤਖਤ ਤੇ ਸੁਸ਼ੋਭਿਤ ਹੋਵੇ ਤੇ ਸਾਨੂੰ ਗੁਰੂ ਦਾ ਰੁਤਬਾ ਮਿਲਦਾ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੀ ਜੋਤੀ ਜੋਤ ਸਮਾਉਣ ਤੋਂ ਬਾਅਦ ਸਾਨੂੰ ਲਵਾਰਸ ਨਹੀਂ ਛੱਡਿਆ, ਸਾਨੂੰ ਲਵਾਰਸ ਛੱਡ ਕੇ ਨਹੀਂ ਗਏ, ਸਾਨੂੰ ਗੁਰੂ ਦੇ ਕੇ ਗਏ, ਗੁਰੂ ਦੇ ਲੜ ਲਾ ਕੇ ਗਏ। ਨੰਦੇੜ ਦੇ ਵਿੱਚ ਇਹ ਕਹਿ ਕੇ ਗਏ, ਮੇਰੀ ਆਤਮਾ ਗ੍ਰੰਥ ਵਿੱਚ, ਪ੍ਰਾਣ ਪੰਥ ਵਿੱਚ।
ਇਹ ਆਤਮਾ ਗ੍ਰੰਥ ਤੇ ਪ੍ਰਾਣ ਪੰਥ ਜਿਹੜਾ ਸਾਡਾ ਗੁਰੂ ਹੈ। ਪ੍ਰਾਣ ਪੰਥ ਤੋਂ ਭਾਵ ਹੈ ਪੰਜ ਸਿੰਘ। ਗੁਰੂ ਸਾਹਿਬ ਜੀ ਦਾ ਹੁਕਮ ਸੀ, ਜੇ ਮੇਰਾ ਦਰਸ਼ਨ, ਮੇਰੀ ਆਤਮਾ ਦੇ ਦਰਸ਼ਨ ਕਰਨੇ ਹੋਣ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਿਓ, ਮੇਰੀ ਆਤਮਾ ਦੇ ਦਰਸ਼ਨ ਹੋਣਗੇ। ਜੇ ਤੁਸੀਂ ਮੇਰੇ ਸਰੀਰ ਦੇ ਦਰਸ਼ਨ ਕਰਨੇ ਹੋਣ ਤੇ ਪੰਜਾਂ ਚੋਂ ਕਰਿਓ। ਅੱਜ ਲੱਭ ਲਓ ਇਹ ਪੰਜ ਪਿਆਰੇ ਕਿਹਨਾਂ ਦੇ ਦਰਸ਼ਨ ਕਰੀਏ ਅਸੀਂ? ਜਿਹੜੇ ਬਾਦਲ ਦੇ ਸਾਜੇ ਹੋਏ ਆ, ਨਗੁਰੇ ਦੇ, ਨਾਪਾਕ ਦੇ, ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਕਾਤਲਾਂ ਨੂੰ ਪਨਾਹ ਦੇਣ ਵਾਲੇ ਦੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਹਾਲ ਮਾਰਨ ਨਾਰਾ ਮਾਰਨ ਵਾਲੇ, ਸਿੱਖ ਬੱਚਿਆਂ ਨੂੰ ਗੋਲੀਆਂ ਮਰਾਉਣ ਵਾਲੇ ਦੇ। ਇਹਦੇ ਅਸੀਂ ਜੋ ਕੁਝ ਵੀ ਇਸ ਬੰਦੇ ਨੇ ਸਾਨੂੰ ਨਿਜ਼ਾਮ ਦਿੱਤਾ ਹੈ, ਉਹਦੇ ਲਈ ਮੈਂ ਤੁਹਾਨੂੰ ਅੱਜ ਦੱਸਣ ਲੱਗਾ। ਨੰਦੇੜ ਦਾ ਤਖਤ ਸਾਡੇ ਹੱਥੋਂ ਨਿਕਲ ਗਿਆ। ਉਹ ਅੱਜ ਭਾਜਪਾ ਸਰਕਾਰ ਉਹਦਾ ਨਿਯਤ ਕਰਦੀ ਹੈ ਕਿ ਚੇਅਰਮੈਨ ਕੌਣ ਹੋਊਗਾ। ਇਹ ਉੱਥੋਂ ਦਾ ਸੰਵਿਧਾਨ ਬਣ ਚੁੱਕਾ। ਪਾਉਂਟਾ ਸਾਹਿਬ ਦਾ ਦਿੱਲੀ ਦੀ ਕਮੇਟੀ ਐਸੇ ਬੌਣੇ ਹੱਥਾਂ 'ਚ ਦਿੱਤੀ ਪ੍ਰਕਾਸ਼ ਸਿੰਘ ਬਾਦਲ ਨੇ ਆਗੂ ਬਣਾ ਕੇ, ਉਹ ਸਾਰੇ ਦੇ ਸਾਰੇ ਭਾਜਪਾ ਜਾ ਵੜੇ। ਅੱਜ ਉਹ ਪ੍ਰਬੰਧਕ ਕਮੇਟੀ ਭਾਜਪਾ ਲਈ ਸੇਵਾ 'ਚ ਲੱਗੀ ਹੋਈ। ਇੱਥੇ ਹਰਿਆਣੇ ਦੀ ਕਮੇਟੀ ਵੀ ਉਹਨਾਂ ਦੇ ਹੱਥ 'ਚ ਆ ਗਈ। ਕਿਸੇ ਨੂੰ ਇਲੈਕਸ਼ਨ ਨਹੀਂ ਲੜਨ ਦਿੱਤਾ ਉਹਨਾਂ ਨੇ, ਅਕਾਲੀ ਸ਼ਬਦ ਨਹੀਂ ਯੂਜ਼ ਹੋਣ ਦਿੱਤਾ। ਆਜ਼ਾਦ ਖੜੇ ਕਰਕੇ ਤੇ ਆਜ਼ਾਦਾਂ ਨੂੰ ਖਰੀਦ ਕੇ ਅੱਜ ਆਪਣੀ ਕਮੇਟੀ ਬਣਾ ਲਈ। ਇੱਥੇ ਤੁਸੀਂ ਸੁਚੇਤ ਨਾ ਹੋਏ ਤੇ ਇਹ ਸਾਡੀ ਜਿਹੜੀ ਧਰੋਹਰ ਆ ਧਰਮ ਦੀ, ਗੁਰੂ ਨਾਨਕ ਦੀ ਪਾਤਸ਼ਾਹੀ ਆ, ਬਾਬੇ ਕਿਆਂ ਦੀ ਦੀਨ ਦੀ ਪਾਤਸ਼ਾਹੀ ਆ, ਉਹ ਵੀ ਬਾਬਰ ਦੇ ਪੈਰਾਂ 'ਚ ਰੋਲੋਗੀ। ਮੇਰੀ ਇਹ ਪੀੜਾ, ਮੇਰੀ ਇਹ ਤਕਲੀਫ ਆ ਜਿਹੜੀ ਮੈਂ ਤੁਹਾਨੂੰ ਦੱਸਣ ਆਇਆ ਕਿ ਆਪਾਂ ਰਲ ਮਿਲ ਕੇ ਸਿੱਖ ਹੋਣ ਦੇ ਨਾਤੇ ਇਸ ਸੰਸਥਾ ਨੂੰ, ਇਸ ਗੁਰੂ ਘਰ ਨੂੰ, ਇਸ ਸੱਚੀ ਪਾਤਸ਼ਾਹੀ ਨੂੰ ਬਚਾਈਏ। ਜੇ ਅਸੀਂ ਇਹ ਉਦਮ ਨਾ ਕੀਤਾ ਤੇ ਅਸੀਂ ਦੇਣਦਾਰ ਹੋਵਾਂਗੇ ਆਉਣ ਵਾਲੇ ਭਵਿੱਖ ਦੇ ਤੇ ਆਉਣ ਵਾਲੀ ਪਨੀਰੀ ਦੇ। ਸਾਨੂੰ ਇਹ ਸਮਝ ਲੈਣਾ ਚਾਹੀਦਾ ਕਿ ਅਸੀਂ ਇਹ ਜਿਹੜੀ ਗੁਰੂ ਨਾਨਕ ਦੀ ਪਾਤਸ਼ਾਹੀ ਆ, ਇਸ ਨੂੰ ਸਲਾਮਤ ਨਾ ਰੱਖਿਆ ਤੇ ਆਉਣ ਵਾਲਾ ਭਵਿੱਖ ਸਾਡਾ ਕਿਹੋ ਜਿਹਾ ਹੋਊਗਾ। ਨਾ ਅਕਾਲ ਤਖਤ ਸਾਡਾ ਹੋਊ, ਨਾ ਉੱਥੋਂ ਦਾ ਮੈਸੇਜ ਸਾਡਾ ਹੋਊ, ਉਹ ਦਿੱਲੀ ਸਰਕਾਰ ਦੇ ਹੋਣਗੇ। ਪਾਤਸ਼ਾਹੀ ਗੁਰੂ ਨਾਨਕ ਸਾਹਿਬ ਦੀ ਤੇ ਪੈਗਾਮ ਉੱਥੋਂ ਮਿਲਣਗੇ ਬਾਬਰ ਦੇ। ਇਹ ਜੇ ਤੁਸੀਂ ਇਸ ਨੂੰ ਪਸੰਦ ਕਰਦੇ ਹੋ ਤੇ ਤੁਹਾਡੀ ਮਰਜ਼ੀ, ਨਹੀਂ ਤੇ ਮੇਰੀ ਤੇ ਮੈਂ ਤੇ ਹੋਕਾ ਦੇਣ ਵਾਲਾ ਪਹਿਰੇਦਾਰ ਹਾਂ ਤੁਹਾਡਾ। ਮੈਂ ਨਾ ਤੁਹਾਡਾ ਕੁਝ ਵਿਗਾੜਿਆ, ਪਹਿਲੇ 40-45 ਸਾਲ ਤੋਂ ਮੈਂ ਸੇਵਾ 'ਚ ਲੱਗਾ, ਨਾ ਮੈਂ ਕਦੀ ਲਾਲਚ ਕੀਤਾ ਇਲੈਕਸ਼ਨ ਲੜਨ ਦਾ। ਕਦੀ ਲੋਕ ਸਭਾ ਲੜੀ ਹੋਵੇ ਤਾਂ ਦੱਸੋ, ਕਦੀ ਵਿਧਾਨ ਸਭਾ ਲੜੀ ਹੋਵੇ ਤਾਂ ਦੱਸੋ। ਮੈਂ ਤਾਂ ਚੇਂਜ ਲਿਆਉਣ ਲਈ ਦੁਹਾਈ ਦਿੰਦਾ ਰਿਹਾ। ਤਕਰੀਬਨ 99 ਤੋਂ ਲਗਾਤਾਰ ਮੈਂ ਤੁਹਾਨੂੰ ਦੱਸ ਰਿਹਾ ਕਿ ਪ੍ਰਕਾਸ਼ ਸਿੰਘ ਬਾਦਲ ਸਾਡੇ ਕੌਮ ਲਈ ਬੜਾ ਮਾੜਾ ਸਾਬਤ ਹੋ ਰਿਹਾ, ਤੁਸੀਂ ਇਸ ਨੂੰ ਚੇਂਜ ਕਰ ਦਿਓ। ਪਰ ਤੁਸੀਂ ਉਹਨੂੰ ਤਿੰਨ ਸਰਕਾਰਾਂ ਦੇ ਦਿੱਤੀਆਂ।
ਤਿੰਨ ਸਰਕਾਰਾਂ ਲੈ ਕੇ ਉਸ ਬੰਦੇ ਨੇ ਜੋ ਸਾਡੀ ਕੌਮ ਦਾ ਹਾਲ ਕੀਤਾ, ਅੱਜ ਨਾ ਤੁਹਾਨੂੰ ਅਕਾਲੀ ਦਲ ਲੱਭਦਾ, ਨਾ ਪ੍ਰਬੰਧਕ ਕਮੇਟੀ ਲੱਭਦੀ ਆ, ਨਾ ਤੁਹਾਨੂੰ ਸਿਧਾਂਤ ਲੱਭਦੇ ਨੇ, ਨਾ ਗੁਰੂ ਦੀ ਗੋਲਕ ਦਾ ਸਰਮਾਇਆ ਲੱਭਦਾ। ਸਾਰਾ ਕੁਝ ਉਜਾੜ ਕੇ ਰੱਖ ਦਿੱਤਾ ਇਸ ਪਰਿਵਾਰ ਨੇ। ਤੇ ਹਾਲੀ ਤੱਕ ਵੀ ਤੁਸੀਂ ਦੇਖੋ 15 ਸਾਲ ਹੋ ਗਏ ਸੈਂਟਰ ਸਰਕਾਰ ਨੇ ਇਹਦੇ ਤੇ ਮਿਹਰਬਾਨ ਹੋ ਕੇ ਇਹਨੂੰ ਇਹਦੀਆਂ ਚਾਬੀਆਂ ਫੜਾਈਆਂ ਨੇ ਪ੍ਰਬੰਧਕ ਕਮੇਟੀ ਦੀਆਂ, ਇਲੈਕਸ਼ਨ ਨਹੀਂ ਹੋਣ ਡਏ। ਇਹ ਬਹੁਤ ਵੱਡਾ ਦੁਖਾਂਤ ਆ ਸਾਡਾ। ਕਿਸੇ ਵੀ ਸੰਸਥਾ ਦੇ ਇਲੈਕਸ਼ਨ 5 ਸਾਲ ਤੋਂ ਬਾਅਦ ਕਦੀ ਲੇਟ ਨਹੀਂ ਹੋਏ, ਕਦੀ ਵਿਧਾਨ ਸਭਾ ਦੇ ਇੱਕ ਦਿਨ ਨਹੀਂ ਲੇਟ ਹੁੰਦੇ, ਲੋਕ ਸਭਾ ਇੱਕ ਦਿਨ ਨਹੀਂ ਲੇਟ ਹੁੰਦੀ, ਪੂਰੇ ਦੇਸ਼ ਦੀ ਜਿਹੜੀ ਅਦਾਲਤ ਆ, ਜਿਹੜੀ ਸੰਸਥਾ ਆ। ਪਰ ਸਾਡੀ ਪ੍ਰਬੰਧਕ ਕਮੇਟੀ ਜਿਹਦੇ ਵਿੱਚ ਅਸੀਂ ਅਧਿਕਾਰ ਲਿਆ ਵੋਟ ਪਾਉਣ ਦਾ ਅੰਗਰੇਜ਼ ਤੋਂ, ਤੇ ਲਿਆ ਉਦੋਂ ਜਦੋਂ ਅਸੀਂ ਗੁਲਾਮ ਹੁੰਦੇ ਸੀ, ਆਪਣੀ ਜੱਦੋ-ਜਹਿਦ ਆਪਣੀ ਕੁਰਬਾਨੀ ਕਰਕੇ ਉਦੋਂ ਇਹ ਸਿਧਾਂਤ ਜਿਹੜਾ ਲਾਗੂ ਕਰਵਾਇਆ। ਪਰ ਅੱਜ ਉਹ ਅਸੀਂ ਦੇਖਦੇ ਹਾਂ ਕਿ ਉਹ ਸਰਕਾਰਾਂ ਨੇ ਉਹਦੀ ਗਿੱਚੀ ਨੱਪੀ ਹੋਈ ਹੈ। ਅੱਜ ਅਸੀਂ ਇਹ ਸ਼ਿੱਦਤ ਨਾਲ, ਜਜ਼ਬੇ ਦੇ ਨਾਲ, ਜ਼ਿੰਮੇਵਾਰੀ ਦੇ ਨਾਲ ਇਸ ਧਰੋਹਰ ਨੂੰ ਬਚਾ ਸਕਦੇ ਹਾਂ। ਸਾਨੂੰ ਯਕੀਨ ਅਸੀਂ ਬਚਾ ਸਕਦੇ ਹਾਂ ਤੇ ਆਉਣ ਵਾਲੀਆਂ ਨਸਲਾਂ ਤੁਹਾਨੂੰ ਯਾਦ ਕਰਨਗੀਆਂ, ਜਿਵੇਂ ਲਛਮਣ ਸਿੰਘ ਧਾਰੋਵਾਲੀ ਨੂੰ ਅਸੀਂ ਕਰਦੇ ਹਾਂ, ਜਿਵੇਂ ਕਰਤਾਰ ਸਿੰਘ ਝੱਬਰ ਵਰਗਿਆਂ ਸੂਰਮਿਆਂ ਨੂੰ ਯਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਸੰਸਥਾਵਾਂ ਦਿੱਤੀਆਂ। ਅਸੀਂ ਜੇ ਲਾਪਰਵਾਹੀ ਕਰ ਗਏ ਤੇ ਸਾਡੇ ਤੇ ਲੋਕ ਥੁੱਕਿਆ ਕਰਨਗੇ। ਮੈਂ ਇਸੇ ਕਰਕੇ ਲਗਾਤਾਰ ਲੰਬੇ ਸਮੇਂ ਤੋਂ ਪਹਿਰਾ ਦਿੰਦਾ ਤੁਹਾਡੇ ਪਿੰਡਾਂ 'ਚ ਘੁੰਮ ਰਿਹਾ ਕਿ ਮੇਰੀ ਘੱਟੋ ਘੱਟ ਗੁਰੂ ਸਾਹਿਬ ਜੀ ਨੇ ਮੇਰੀ ਮਦਦ ਕੀਤੀ। ਮੈਂ ਬੜੇ ਵੱਡੇ ਕੇਸ ਚੋਂ, ਨਿਰੰਕਾਰੀ ਮਰਡਰ ਕੇਸ ਚੋਂ ਬਰੀ ਹੋ ਕੇ ਆਇਆ, ਬਾਹਰ ਆਇਆ ਜਦੋਂ ਉਮਰ ਕੈਦ ਕੱਟ ਕੇ, ਤੇ ਉਦੋਂ ਤੋਂ ਮੇਰੀ ਇਹੋ ਹੀ ਇੱਛਾ ਹੈ ਕਿ ਗੁਰੂ ਨਾਨਕ ਸਾਹਿਬ ਜੀ ਦੀ ਸੋਚ ਜਿਉਂਦੀ ਰਹੇ। ਗੁਰੂ ਨਾਨਕ ਸਾਹਿਬ ਜੀ ਦਾ ਉਹ ਧਰਮ ਜਿਹੜਾ ਖਾਲਸਾ ਧਰਮ ਦਾ ਨਾਂ ਦਿੱਤਾ ਜਿਹਨੂੰ ਦਸਮ ਪਾਤਸ਼ਾਹ ਨੇ, ਜਿਸ ਧਰਮ ਨੂੰ ਸਾਹਿਬਜ਼ਾਦਿਆਂ ਨੇ ਸ਼ਹਾਦਤ ਦੇ ਕੇ ਬਚਾਇਆ, ਉਹ ਧਰਮ ਦਾ ਵਾਲ ਨਾ ਵਿੰਗਾ ਹੋਵੇ, ਉਹ ਧਰਮ ਚੜ੍ਹਦੀ ਕਲਾ 'ਚ ਰਹੇ, ਉਸ ਧਰਮ ਦੇ ਅਸੂਲ ਤੇ ਉਹਦੇ ਸਿਧਾਂਤ ਜਿਉਂਦੇ ਰਹਿਣ। ਪਰ ਅਸੀਂ ਜੋ ਅਕਾਲ ਤਖਤ ਤੇ ਦੇਖ ਰਹੇ ਆ, ਜਾਂ ਅਕਾਲ ਤਖਤ ਦੀ ਮੀਰੀ ਪੀਰੀ ਜਾਂ ਅਕਾਲ ਤਖਤ ਤੇ ਪੰਥ ਤੇ ਗ੍ਰੰਥ ਦਾ ਸਿਧਾਂਤ, ਉਹ ਅੱਜ ਬਰਬਾਦੀ ਦੇ ਕਗਾਰ ਤੇ ਪਹੁੰਚਿਆ ਹੋਇਆ। ਜਿਹੜੀ ਕਰਪਸ਼ਨ ਆ ਉਹ ਸਿਖਰਾਂ ਤੇ ਹੈ, ਜਿਹੜੀਆਂ ਗੁਰੂ ਘਰ ਦੀਆਂ ਜਾਇਦਾਦਾਂ ਨੇ ਉਹ ਦਾਅ ਤੇ ਲੱਗੀਆਂ ਹੋਈਆਂ ਨੇ, ਜਿਹੜੇ ਸਿਧਾਂਤ ਨੇ ਉਹ ਤੁਹਾਡੀ ਸਾਹਮਣੇ, ਤੁਹਾਡੀਆਂ ਅੱਖਾਂ ਸਾਹਮਣੇ ਖਤਮ ਹੋਏ ਪਏ ਨੇ ਤੇ ਮਜ਼ਾਕ ਦਾ ਵਿਸ਼ਾ ਬਣੇ ਪਏ ਨੇ। ਅਸੀਂ ਇਹ ਵੀ ਦੇਖ ਰਹੇ ਕਿ ਸਾਡੀ ਗਰੀਬ ਕੌਮ, ਗਰੀਬ ਬੱਚੇ ਜਿਹੜੇ ਕੌਮ ਦੇ, ਉਹ ਨਕਲੀ ਗੁਰੂਆਂ ਦੇ ਡੇਰਿਆਂ ਨੂੰ ਭਾਗ ਲਾ ਰਹੇ ਨੇ, ਕਿਉਂਕਿ ਗੁਰਬਤ ਦੀ ਜ਼ਿੰਦਗੀ ਜਿਉਣ ਵਾਲੀ ਜਿਹੜੇ ਜਿੰਨੇ ਵੀ ਗਰੀਬ ਬੱਚੇ ਨੇ ਉਹ ਉਹਨਾਂ ਦੀ ਐਜੂਕੇਸ਼ਨ ਨਹੀਂ ਹੋ ਰਹੀ, ਉਹ ਐਜੂਕੇਸ਼ਨ ਦੇ ਲਾਲਚ ਦੇ ਵਿੱਚ ਈਸਾਈ ਵੀ ਬਣ ਰਹੇ ਨੇ। ਪਰ ਸਾਡੀ ਇਸ ਪ੍ਰਬੰਧਕ ਕਮੇਟੀ ਨੂੰ ਗੁਰੂ ਦੀ ਗੋਲਕ ਖਾਣ ਤੋਂ ਬਿਨਾਂ ਕੋਈ ਚਸਕਾ ਨਹੀਂ ਉਹਦਾ, ਹੋਰ ਕੋਈ ਉਹਦਾ ਚਾਅ ਨਹੀਂ, ਕੋਈ ਉਹਦੀ ਕੋਈ ਸ਼ੌਕ ਨਹੀਂ, ਨਾ ਕੋਈ ਸੇਵਾ ਭਾਵਨਾ ਦਾ। ਅਸੀਂ ਜਿੰਨੇ ਵੀ ਮਸਲੇ ਉਠਾਏ ਨੇ ਅੱਜ ਤੱਕ, ਜਿੰਨੇ ਕਈ ਸਾਲ ਤੋਂ ਮੈਂ ਜਿਹੜੇ ਆਰੋਪ ਲਗਾਏ ਨੇ, ਜਿਹੜੇ ਜਿਹੜੇ ਮਸਲੇ ਉਠਾਏ ਨੇ, ਉਹਨਾਂ ਦਾ ਜਵਾਬ ਨਹੀਂ ਮਿਲਦਾ, ਚੁੱਪ ਵੱਟੀ ਹੋਈ ਹੈ।